ਹਾਂਜੀ ਬਹੁਤ ਬਹੁਤ ਤੁਹਾਡਾ ਤਾਸ਼ਾ ਬਹੁਤ ਬਹੁਤ ਸਤਿ ਸ੍ਰੀ ਅਕਾਲ ਖੇਤ ਖੇਤ ਤੇ ਚੁੰਨੀ ਚੰਗੀ ਚੱਲੂ ਹੈ ਥੈਂਕ ਯੂ ਹਾਂਜੀ ਧੰਨਵਾਦ ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ ਹਾਂ ਸੱਚੀ ਗੱਲ ਦੱਸੋ ਨਾ ਅਸਲ ਬੈਣੀ ਵਰੀ ਅਸਲ ਭਜਾਤੀ ਸਾਰੇ ਅਮਰ ਸਾਚੇ ਏਡਾਂ ਦੇ ਦੇਸੀ ਹੋਣਾ ਸਾਰੇ ਜਿਲਿਆਂ 'ਚ ਮੈਂ ਤਾਂ ਵਟ ਨਿਕਲ ਜਾਂਦਾ ਹਾਂ ਸੱਚੀ ਗੱਲ ਪਰ ਭੈਣ ਮੇਰੀਆਂ ਝੂਟੀਆਂ ਸਾਰੇ ਕਰਦੇ ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਹੇਗੀ ਸੱਚਾਈ ਗੱਲ ਆ ਸੱਚੀ ਗੱਲ ਆ ਸੱਚੀਆਂ ਗੱਲਾਂ ਸੱਚਾਈ ਹੈ ਅਸੀਂ ਤਾਂ ਤੁਹਾਨੂੰ ਨਾ ਤੁਹਾਡੇ ਕੋਲ ਅਪਾਇੰਟਮੈਂਟ ਲਈ ਜੇ ਤੁਹਾਨੂੰ ਧੰਨਵਾਦ ਕਰਾਂਗੇ ਆਪਾਂ ਦੇਖਾਂ ਮਿਸਟਰ ਪਤਾ ਹੀ ਕੰਮ ਹੋਣਾ ਹੈ ਬੰਦੇ ਨਹੀਂ ਚੱਲਦੇ ਬਹੁਤ ਬਹੁਤ ਭੈਣ ਜੀ ਧੰਨਵਾਦ ਆ ਤੁਹਾਡਾ ਬਸ ਜਲ ਪਾਣੀ ਪਿਆਰ ਜੇ ਸਭ ਕੁਝ ਸਗਣਾ ਕਾਫੀ ਕਾਫੀ ਪੀਣੀ ਹੈ ਧੰਨਵਾਦ ਜੀ ਤੁਹਾਡੇ ਪ੍ਰੀਤ ਨੂੰ ਤੁਹਾਡਾ ਬਹੁਤ ਜੇ ਜਦੋਂ ਵੀ ਲੰਘਣਾ ਨਾ ਬੇਰਤੀਆ ਪਹਿਲਾਂ ਫੋਨ ਕਰਦੇ ਚਾਹ ਪੀ ਕੇ ਜਾ ਅੱਜ ਅੱਧ ਲੈ ਕੇ ਆਓ ਆਓ ਦੁਕਾਨ ਦੇ ਸਾਹਮਣੇ ਸੀਨਾ ਸਟਰੀਟ ਨੰਬਰ ਸੇਵ ਕਰ ਲਓ ਬਸ ਕੁਝ ਨਹੀਂ ਕਰਨਾ ਕਲਾ ਨੰਬਰ ਸੇਵ ਕਰ ਲਓ ਪਤਾ ਹੋਵੇ ਵੀ ਤੂੰ ਫੋਨ ਗਿਆ ਦੇਖ ਲਓ ਇਹ ਸਾਡੀ ਕੁਝ ਕਿਰਾ ਹੈ ਨਾ ਇਹ ਅੱਛੀ ਸਾਡਾ ਬੜਪਾ ਨੇ ਜੀ ਮੈਂ ਆਪਣੀ ਡਿਊਟੀ ਕਰਦੀ ਹਾਂ ਪਰ ਤੁਸੀਂ ਇੰਨਾ ਮਤਲਬ ਪਿਆਰ ਦੇਖੋ ਬਖਾਈ ਮੈਂ ਤਾਂ ਜੀ ਸਾਡਾ ਸਾਡੇ ਦਿਲ ਨੇ ਆਵਾਜ਼ ਦਿੱਤੀ ਇਸ ਤਰ੍ਹਾਂ ਨਹੀਂ ਸਾਡੇ ਦਿਲ ਨੇ ਆਵਾਜ਼ ਦਿੱਤੀ ਆ ਦੇਖੋ ਵੀਡੀਓ ਵੇਖ ਵੇਖ ਕੇ ਨਾ ਹਾਨੂੰ ਮੰਝ ਕਾ ਅਈ ਮੈਂ ਤਾਂ ਕੋਈ ਨਹੀਂ ਕਰਦੇ ਪਰ ਜੋ ਕਰਦੇ ਨੇ ਪੰਜਾਬ ਵਾਸਤੇ ਬਹੁਤ ਸਾਰਾ ਪੰਜਾਬ ਦਾ ਰਿਪੋਰਟ ਅਸੀਂ ਤੁਹਾਡੇ ਬਹੁਤ ਗੜੀਆਂ ਹੁੰਦੀਆਂ ਨੇ ਕਿਸਾਨ ਦੀ ਮਾਰ ਪਰ ਇੱਕ ਨੰਬਰ ਸੇਵ ਕਰ ਲਓ ਹਾਂਜੀ ਹੋਣੇ ਕਰੋ ਉਹ ਬੇਕਰ ਮੇਰੇ ਨੰਬਰ ਨੰਬਰ 9780